ਕਹਿੰਦੇ ਬਾਜ਼ਾਰ 'ਚ ਮੰਦਾ ਬਹੁਤ ਆ, ਦੁਕਾਨਦਾਰ ਕਹਿੰਦੇ ਸਰਾੜ ਚੱਲਦੇ ਆ, ਕਹਿੰਦੇ ਗਾਹਕ ਆਉਂਦਾ ਕੋਈ ਨਹੀਂ। ਇੱਧਰ ਦੇਖੋ ਤੁਸੀਂ, ਬਾਬੇ ਦੀ ਹੱਟੀ ਤੇ ਸਵੇਰ ਤੋਂ ਸ਼ਾਮ ਤੱਕ ਮੇਲਾ ਲੱਗਦਾ ਕਾਹਤੇ ਆ? ਕਹਿੰਦੇ 5-5 ਹਜ਼ਾਰ ਵਾਲੇ ਸੂਟ 15-1500 ਚ ਕਰਦੇ ਤੁਸੀਂ, ਐਡਾ ਵੱਡਾ ਫਰਕ।
ਬਿਲਕੁਲ ਧਮਾਕਾ ਪਾਤਾ ਭਾਜੀ, ਪੂਰੀ ਦੀ ਪੂਰੀ ਦੁਕਾਨ ਭਾਜੀ ਸੇਲ ਤੇ ਲਾਤੀ ਹੈ ਤੇ ਨੇਰੀਆਂ ਦਿੱਤੀਆਂ ਬੰਨ ਭਾਜੀ।
ਬਾਬੇ ਦੀ ਗੁਫਾ ਵੀ ਦਿਖਾਉਣੇ ਆ ਤੁਹਾਨੂੰ। ਇੱਧਰ ਦੇਖੋ ਤੁਸੀਂ, ਜਿਹੜਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਜਿਹਨੇ ਲੈਣਾ, ਉਹਨਾਂ ਲਈ ਵੀ ਮੇਲੇ ਲਾ ਦਿੱਤੇ।
ਇਹ ਸੂਟ ਨਾਲ ਦੁਪੱਟੇ 5-5 ਹਜ਼ਾਰ ਨੂੰ ਆ ਰਹੇ ਆ।
ਹਾਂਜੀ।
ਭਾਜੀ ਚੱਕੋ, 1500 ਰੁਪਏ ਦਾ ਸੂਟ ਕਰਤਾ ਭਾਜੀ।
ਬਾਜ਼ਾਰ 'ਚ ਗੱਲ ਬੜੀ ਮਸ਼ਹੂਰ ਆ, ਕਹਿੰਦੇ 1 ਲੱਖ ਵਾਲਾ ਕੱਪੜਾ ਦਾਜ ਦਾ ਬਾਬੇ ਦੀ ਹੱਟੀ ਤੇ 30,000 ਦਾ ਮਿਲ ਜਾਂਦਾ।
ਭਾਜੀ ਮੈਂ ਕਿਹਾ ਤੁਹਾਨੂੰ 30,000 ਤੋਂ ਵੀ ਹੁਣ ਸਸਤਾ ਦਾਂਗੇ, ਜਦ 5 ਲੱਖ ਰੁਪਏ ਦੇਵਾਂਗੇ, ਸਾਬਤ ਕਰੋ ਡੁਪਲੀਕੇਟ ਕਰੇਬ।
ਲੱਖ ਦੀ ਵੀ ਗਾਰੰਟੀ ਲਾਤੀ ਸ਼ਰਤ।
ਗਾਰੰਟੀ ਰਹਿ ਗਈ ਭਾਜੀ।
ਜੀ।
ਸੂਟ ਵੀ 4000 ਦਾ ਦਵਾਂਗੇ ਵੀ 1500 ਦਾ, ਸਾਬਤ ਕਰੋ ਲੱਖ ਰੁਪਏ ਦਾ ਇਨਾਮ ਦਾਂਗੇ ਜੇ ਨੈਚੁਰਲ ਕਰੇਬ ਨਾ ਹੋਵੇ।
ਹਾਂਜੀ।
हिमाचल।
ਹਿਮਾਚਲ ਕਹਾਂ ਸੇ?
हमीरपुर तो भाई।
ਹਮੀਰਪੁਰ ਤੋਂ ਇੰਨੀ ਦੂਰੋਂ ਬਾਬੇ ਦੀ ਹੱਟੀ ਕਿਉਂ?
भाई ये यूट्यूब पर देखा, अच्छा लगा, रेट भी अच्छे लगे तो आ गए।
ਜੋ ਗੱਲ ਮੂੰਹੋਂ ਕਹਿੰਦੇ ਕੈਮਰੇ ਤੇ ਪੂਰੀ ਹੁੰਦੀ ਆ।
हो रही है, हो रही है।
ਆਪ ਕੁਛ ਕਰਦਾ ਡੰਮੀਆਂ ਦੇ ਇਲਾਕੇ ਆਹ 5-5 ਹਜ਼ਾਰ ਦੇ ਸੂਟ ਵਿਕ ਰਹੇ, ਤੁਸੀਂ ਇਸ ਗੱਲ ਦੇ ਗਵਾਹ ਹੋ। ਬਾਬੇ ਦੀ ਹੱਟੀ ਆ ਜਿੱਥੇ 5000 ਵਾਲਾ 1500 ਦੇ ਦੇਣਾ।
ਆਹ ਜੀ, ਜਿਹੜਾ ਕੱਪੜਾ ਤੁਸੀਂ ਬਾਬੇ ਰੇਟ ਤੇ ਲੈ ਕੇ ਜਾਓ, ਸੈੱਟ ਬਾਈ ਲੈ ਜਾਓ, ਸਿੰਗਲ ਸਿੰਗਲ ਸੂਟ ਲੈ ਜਾਓ, ਜਿਹੜਾ ਕੱਪੜਾ ਨਾ ਵਿਕੇ ਵਾਪਸ ਕਰੋ, ਨਵਾਂ ਦਾਂਗੇ।
ਬਾਬੇ ਦੀ ਹੱਟੀ ਦੇ ਸੂਟ ਕਿੰਨੇ ਤੋਂ ਸ਼ੁਰੂ ਹੋ ਜਾਂਦਾ?
ਭਾਜੀ ਬਾਬੇ ਰੇਟ ਦੇ 100 ਰੁਪਏ ਦਾ ਸੂਟ ਸਟਾਰਟ ਜੀ।
ਜੀ।
ਇਹ ਬਾਜ਼ਾਰ 'ਚ 1800 ਦਾ 2000 ਦਾ ਸੂਟ ਹੈ।
ਜੀ।
ਜਿਹੜਾ ਭੈਣ ਭਰਾ ਅਗਲੇ 3 ਦਿਨ ਆ ਗਏ ਵੱਡੇ ਫਾਇਦੇ ਭਾਜੀ, 900 ਰੁਪਏ ਦਾ ਸੂਟ ਭਾਜੀ।
900 ਰੁਪਏ ਦਾ ਆਹ ਸੂਟ।
ਆਹ ਚੱਕੋ ਭਾਜੀ 900 ਰੁਪਏ।
ਬਾਬਾ ਪਾਗਲ ਤੇ ਨਹੀਂ ਹੋ ਗਿਆ?
ਮੈਂ ਕਿਹਾ ਭਾਜੀ ਵੱਡੇ ਫਾਇਦੇ।
ਦੇਖੋ ਜੀ, ਭਾਵੇਂ ਪਿੰਡਾਂ ਤੋਂ ਤੁਸੀਂ, ਚਾਹੇ ਸ਼ਹਿਰਾਂ ਤੋਂ, ਚਾਹੇ NRI, taste ਸਾਡੇ ਕੋਲ ਸਾਰੇ ਹੀ ਆ।
ਭਾਜੀ 5000 ਤੋਂ ਘੱਟ ਨਹੀਂ ਮਿਲੂਗਾ।
ਹਾਂਜੀ।
ਲੈ ਜਾਓ 1500 ਰੁਪਏ। ਲਖਨਵੀ ਸੂਟ ਪਿਓਰ ਕਰੇਪ ਦਾ ਡਿਜੀਟਲ।
ਹਾਂਜੀ।
3000 3500 ਦਾ ਸੂਟ 1000 ਰੁਪਏ।
ਹੈਗਾ। 1000 ਰੁਪਏ ਚ ਦੇਖੋ ਜੀ, ਹਜ਼ਾਰ ਹਜ਼ਾਰ ਰੁਪਏ ਚ ਰੈੱਡ ਸੂਟ ਦੇ ਰਹੇ ਆ।
ਦੇ ਦੇਣਾ ਭਾਜੀ।
ਦਾਜ ਵੇਲੇ ਜਿੰਨੀ ਕੱਪੜਾ ਲੈਣਾ, ਵੱਡੇ ਫਾਇਦੇ ਹੋ ਰਹੇ ਆ। ਛੇਤੀ ਆ ਜਾਓ, ਬਾਜ਼ਾਰ 'ਚ ਜਾ ਕੇ ਲੁੱਟ ਨਾ ਕਰਾਓ। ਕੋਈ 8000 ਨਹੀਂ, ਕੋਈ 8500 ਨਹੀਂ, ਕੋਈ 9000 ਨਹੀਂ, ਲੈ ਜਾਓ 2500 ਚ। ਮਤਲਬ 5000 ਦੇ ਦੋ ਸੂਟ ਦੇ ਰਹੇ ਨੇ ਇੱਧਰ ਤੁਹਾਨੂੰ।
ਚਿਨੌਨ ਸ਼ਿਫੋਨ ਦੇ ਦੁਪੱਟਿਆਂ ਨਾਲ ਭਾਜੀ, ਹਲੋ ਫੜੋ, 1500 ਰੁਪਏ ਦਾ ਕਰਤਾ ਸੂਟ। ਆਹ ਦੇਖੋ ਭਾਜੀ ਪੀਸ ਤੇ ਹਲੋ ਦੁਪੱਟਾ ਚਿਨੌਨ ਸ਼ਿਫੋਨ ਦਾ, ਵਿਆਹ ਸ਼ਾਦੀਆਂ ਲਈ ਵੱਡੇ ਫਾਇਦੇ, 2500 ਚ ਲੈ ਜਾਓ।
ਲਓ ਘੇਰਾ ਚੈੱਕ ਕਰ ਲਓ, ਫਰੰਟ ਦੇਖੋ, ਬਾਹਾਂ, ਸੂਟ ਦਾ ਸੋਹਣਾ, ਸੂਟ ਦੇ ਉੱਤੇ ਦੁਪੱਟਾ ਦੇਖੋ।
ਉਹ ਭਾਜੀ ਮੈਂ ਕਿਹਾ ਐਂਡ ਕਰਾ ਦੇਣੀ ਆ ਪੀਸ ਦੇ, ਕੱਲਾ ਕੱਲਾ ਸੂਟ ਜਲਵਾ ਭਾਜੀ, ਐਂਡ ਕਰਾ ਦੇਣੀ ਆ ਰੇਟਾਂ ਦੀ।
ਦੇਖੋ ਦੁਪੱਟੇ
ਜਿਨ੍ਹਾਂ ਭੈਣ ਭਰਾਵਾਂ ਨੇ ਵੇਚਣ ਲਈ ਕੱਪੜਾ ਲੈਣਾ, ਵੱਡੇ ਫਾਇਦੇ ਹੋਣੇ ਆ। ਜਿਹੜਾ ਕੱਪੜਾ ਨਾ ਵਿਕਿਆ ਵਾਪਸੀ ਹੋ ਜਾਊਗਾ। ਸ਼ਾਦੀਆਂ ਲਈ ਜਿਨ੍ਹਾਂ ਨੇ ਕੱਪੜਾ ਲੈਣਾ ਗਰੰਟੀ ਨਾਲ ਭਾਜੀ, ਆ 3000 ਦਾ ਸੂਟ ਆ, ਚੱਕੋ 1500। ਉਹ 5 5 7 7 ਹਜ਼ਾਰ ਵਾਲਾ ਸੂਟ 2500 ਰੁਪਏ ਕਰਤਾ ਭਾਜੀ।
ਦੁਪੱਟੇ ਦੀ ਜਾਲ। ਲਓ ਆ
ਵਾਲਾ ਆਰਟੀਕਲ ਆ ਦੇਖੋ, ਠੀਕ ਹੈ ਜੀ, ਆ ਸਾਹਮਣੇ ਰੱਖਦਾ, ਰੇਟਾਂ ਦਾ ਖਲਾਰਾ ਪਾਤਾ, ਚੀਜ਼ਾਂ ਤੁਸੀਂ ਦੇਖ ਲਓ।
ਵਿਜ਼ਿਟ ਕਰ ਲਓ, ਵੱਡੇ ਫਾਇਦੇ ਹੋਣਗੇ ਬਾਬੇ ਦੀ ਹੱਟੀ ਤੇ। ਆ ਲਓ ਭਾਜੀ, 2500 ਰੁਪਏ ਚ ਡਿਜ਼ਾਈਨਰ ਪੀਸ ਲੈ ਜਾਓ ਜੀ।
ਬਾਬੇ ਦੀ ਹੱਟੀ ਨੇ ਕਰਤਾ ਐਲਾਨ, ਕਹਿੰਦੇ ਹੁਣ ਲਹਿੰਗਾ ਨਹੀਂ ਰਿਹਾ ਮਹਿੰਗਾ।
ਆ ਲਓ ਭਾਜੀ, ਆ ਲਓ ਅਨਾਰਕਲੀ ਸਟਾਈਲ ਪੈਪਲਨ ਚ ਦੇਖੋ ਕਿੰਨਾ ਸ਼ਾਨਦਾਰ ਪੀਸ।
ਪੱਚੀ ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੀ ਸਭ ਤੋਂ ਵੱਡੀ ਹੱਟੀ ਬਾਬੇ ਦੀ ਹੱਟੀ, ਜਿੱਥੇ ਮਿਲਦਾ ਹੋਲਸੇਲ ਤੇ ਕੱਪੜਾ। ਕਹਿੰਦੇ ਬਾਜ਼ਾਰ 'ਚ ਮੰਦਾ ਬਹੁਤ ਆ, ਦੁਕਾਨਦਾਰ ਕਹਿੰਦੇ ਸਰਾਰ ਚੱਲਦੇ ਆ, ਕਹਿੰਦੇ ਗਾਹਕ ਆਉਂਦਾ ਕੋਈ ਨਹੀਂ। ਇੱਧਰ ਦੇਖੋ ਤੁਸੀਂ, ਬਾਬੇ ਦੀ ਹੱਟੀ ਤੇ ਸਵੇਰ ਤੋਂ ਸ਼ਾਮ ਤੱਕ ਮੇਲਾ ਲੱਗਦਾ ਕਾਹਤੇ ਆ? ਕਹਿੰਦੇ 5-5 ਹਜ਼ਾਰ ਵਾਲੇ ਸੂਟ 15-1500 ਚ ਕਰਦੇ ਤੁਸੀਂ, ਐਡਾ ਵੱਡਾ ਫਰਕ।
ਬਿਲਕੁਲ ਧਮਾਕਾ ਪਾਤਾ ਭਾਜੀ, 4-4 5-5 ਹਜ਼ਾਰ ਵਾਲੇ ਸੂਟ ਆਜੋ ਤੁਹਾਨੂੰ ਦਿਖਾਣੇ ਆ। ਭੈਣ ਭਰਾ ਆ ਰਹੇ ਆ, ਲੈ ਕੇ ਜੀ ਆ ਰਹੇ ਆ, ਖਲਾਰੇ ਪਾਤੇ ਆ। ਇੱਧਰ ਦੇਖੋ ਸਟਾਕ, ਪੂਰੀ ਦੀ ਪੂਰੀ ਦੁਕਾਨ ਭਾਜੀ ਸੇਲ ਤੇ ਲਾਤੀ ਹੈ ਤੇ ਨੇਰੀਆਂ ਦਿੱਤੀਆਂ ਬੰਨ ਭਾਜੀ।
ਜੀ। ਉਧਰ ਦੇਖੋ, ਚਾਰੇ ਪਾਸੇ ਬਹੁਤ ਵੱਡਾ ਵੱਡਾ ਮੇਲਾ ਲਾਤਾ। ਹੁਣ ਇੱਧਰ ਆ ਜਾਓ ਤੁਸੀਂ, ਦੇਖੋ ਬਾਬੇ ਦੀ ਗੁਫਾ ਵੀ ਦਿਖਾਉਣੇ ਆ ਤੁਹਾਨੂੰ। ਇੱਧਰ ਦੇਖੋ ਤੁਸੀਂ, ਜਿਹੜਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਜਿਹਨੇ ਲੈਣਾ, ਉਹਨਾਂ ਲਈ ਵੀ ਮੇਲੇ ਲਾ ਦਿੱਤੇ ਹੈਗੇ ਆ।
ਭਾਜੀ। ਵੱਡਾ ਫਾਇਦਾ ਦੇਖੋ ਭੈਣਾਂ ਭਰਾਵਾਂ ਲਈ, ਜਿਹੜੇ 5-5 ਹਜ਼ਾਰ ਦੇ ਸੂਟ ਨੇ। ਆ ਦੇਖੋ ਭਾਜੀ, ਚੀਜ਼ਾਂ ਦੇਖ ਲਓ, ਕੁਆਲਟੀਆਂ ਦੇਖ ਲਓ ਭਾਜੀ, ਸਾਰੀਆਂ ਗੱਲਾਂ ਛੱਡੋ, ਮੈਂ ਕਹਿੰਦਾ ਦੁਪੱਟੇ ਦੇਖੋ ਤੁਸੀਂ।
ਹਾਂਜੀ।
ਬਾਜ਼ਾਰ 'ਚ ਇਹ ਸੂਟ ਨਾਲ ਦੁਪੱਟੇ 5-5 ਹਜ਼ਾਰ ਨੂੰ ਆ ਰਹੇ ਆ।
ਹਾਂਜੀ।
ਭਾਜੀ ਚੱਕੋ, 1500 ਰੁਪਏ ਦਾ ਸੂਟ ਕਰਤਾ ਭਾਜੀ।
ਬਾਜ਼ਾਰ 'ਚ ਗੱਲ ਬੜੀ ਮਸ਼ਹੂਰ ਆ, ਕਹਿੰਦੇ 1 ਲੱਖ ਵਾਲਾ ਕੱਪੜਾ ਦਾਜਵਰ ਦਾ ਬਾਬੇ ਦੇ ਹੱਟੀ ਤੇ 30,000 ਦਾ ਮਿਲ ਜਾਂਦਾ।
ਭਾਜੀ ਮੈਂ ਕਿਹਾ ਤੁਹਾਨੂੰ 30,000 ਤੋਂ ਵੀ ਹੁਣ ਸਸਤਾ ਦਾਂਗੇ, ਜਦ 5000 ਵਾਲਾ ਸੂਟ ਹੀ ਭਾਜੀ 1500 ਰੁਪਏ ਨੂੰ ਕਰਤਾ ਭਾਜੀ। ਇਹ ਦੇਖੋ, ਆ ਲਓ ਪਿਓਰ ਕਰੇਬ ਨੈਚੁਰਲ ਨੇੜੇ ਕਰਕੇ ਦਿਖਾਓ, ਹੈਂਡ ਵਰਕ।
ਜੀ
ਆ ਲਓ ਭਾਜੀ ਦੁਪੱਟਾ ਨਾਲ ਔਰਗੈਂਜ਼ਾ ਫੋਰ ਸਾਈਡ।
ਜੀ ਜੀ।
ਭਾਜੀ ਇਹ ਵੀ ਕਰਤਾ 1500 ਰੁਪਏ ਦਾ ਸੂਟ। ਇੱਕ ਇੱਕ ਸੂਟ ਦਾ ਜਲਵਾ ਬੰਨਤਾ ਭਾਜੀ।
ਦੇਖੋ ਜੀ, ਕਹਿੰਦੇ ਕੋਈ 4000 ਨਹੀਂ, 5000 ਨਹੀਂ, 6000 ਨਹੀਂ, ਲੈ ਜਾਓ 15-1500 ਚ।
ਭਾਜੀ ਆ ਦੇਖੋ ਪਿਓਰ ਕਰੇਬ ਨੈਚੁਰਲ। ਤੇ ਇੱਕ ਗੱਲ ਹੋਰ ਦੱਸਾਂ ਜੀ, ਲੱਖ ਰੁਪਏ ਦੇਵਾਂਗੇ, ਸਾਬਤ ਕਰੋ ਡੁਪਲੀਕੇਟ ਕਰੇਬ।
ਹਾਂਜੀ, ਲੱਖ ਦੀ ਵੀ ਗਾਰੰਟੀ ਲਾਤੀ ਸ਼ਰਤ ਜੀ।
ਗਾਰੰਟੀ ਰਹਿ ਗਈ ਭਾਜੀ। ਸੂਟ ਵੀ 4000 ਦਾ ਦਵਾਂਗੇ ਵੀ 1500 ਦਾ, ਸਾਬਤ ਕਰੋ ਲੱਖ ਰੁਪਏ ਦਾ ਇਨਾਮ ਦਾਂਗੇ ਜੇ ਨੈਚੁਰਲ ਕਰੇਬ ਨਾ ਹੋਵੇ।
ਹਾਂਜੀ, ਦੇਖੋ ਸੂਟ ਵੀ ਸੋਹਣੇ, ਸੂਟਾਂ ਦੇ ਨਾਲ ਦੁਪੱਟੇ ਸੋਹਣੇ। ਆਹ ਦੇਖੋ, ਸਵੇਰ ਤੋਂ ਸ਼ਾਮ ਤੱਕ ਇਦਾਂ ਹੀ ਮੇਲੇ। ਇੱਧਰ ਵੀ ਦਿਖਾ ਦਿਓ, ਬਾਰ-ਬਾਰ ਇੱਥੇ ਕਸਟਮਰ ਦੂਰੋਂ ਦੂਰੋਂ, ਕਹਿੰਦੇ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ ਸਾਰੇ ਪਾਸੋਂ ਆ ਰਹੇ ਲੋਕ।
ਸਾਰੇ ਬਸ ਵਾਲੇ ਭਾਜੀ ਹੁਣੀ ਹਿਮਾਚਲ ਦਾ। ਭਾਜੀ ਕਿੱਦਾਂ ਲੱਗੀ ਵੈਰਾਈਟੀ ਦੱਸੋ ਜੀ, ਕਿੱਦਾਂ ਰੇਟ ਹੈ?
ਕਹਾਂ ਸੇ ਆਏ ਹੋ?
हिमाचल, हमीरपुर तो भाई।
ਹਿਮਾਚਲ ਕਹਾਂ ਸੇ? ਹਮੀਰਪੁਰ ਤੋਂ ਇੰਨੀ ਦੂਰੋਂ ਬਾਬੇ ਦੀ ਹੱਟੀ ਕਿਉਂ?
भाई ये यूट्यूब पर देखा, अच्छा लगा, रेट भी अच्छे लगे तो आ गए।
ਜੋ ਗੱਲ ਮੂੰਹੋਂ ਕਹਿੰਦੇ ਕੈਮਰੇ ਤੇ ਪੂਰੀ ਹੁੰਦੀ ਆ।
हो रही है, हो रही है।
ਆਪਕੋ ਅੱਛਾ ਲਗਾ?
ਹਾਂਜੀ।
ਪਰ ਬਾਬਾ ਜੀ ਕੋਲੋਂ 4 ਕਿਲੋਮੀਟਰ ਤੋਂ ਗਾਹਕ ਸੱਦਣਾ ਬੜਾ ਔਖਾ, 4-400 3-300 ਕਿਲੋਮੀਟਰ ਤੋਂ।
ਭਾਜੀ ਤੁਸੀਂ ਚੀਜ਼ਾਂ ਦੇਖੋ, ਭੈਣ ਭਰਾ ਤਾਂ ਹੀ ਆ ਰਿਹਾ, ਸੌਦੇ ਦੇ ਰਿਹਾ ਮੈਂ ਜਲਵੇ ਧੱਕਬਾਜ਼ ਦੀਆਂ ਰੇਟਾਂ ਦੀ ਖਿਲਾਰੇ ਦਿੱਤੇ ਪਾ ਤੇ ਰੇਟਾਂ ਦੇ ਕਰਤੇ ਨਹੀਂ ਆ ਰਹੇ। ਆ ਲਓ ਭਾਜੀ 1500।
ਆਹ ਦੇਖੋ ਜੀ, ਬਾਜ਼ਾਰਾਂ 'ਚ ਜਾਓ, ਚੈਲੰਜ ਕਰਦਾ, ਡੰਮੀਆਂ ਦੇ ਲਾ ਕੇ ਆਹ 5-5 ਹਜ਼ਾਰ ਦੇ ਸੂਟ ਵਿਕ ਰਹੇ। ਤੁਸੀਂ ਇਸ ਗੱਲ ਦੇ ਗਵਾਹ ਹੋ। ਬਾਬੇ ਦੀ ਹੱਟੀ ਆ ਜਿੱਥੇ 5000 ਵਾਲਾ 1500 ਦੇ ਦੇਣਾ।
ਆਹ ਦੇਖੋ ਭਾਜੀ ਫਰਕਾਬਾਦੀ ਸੂਟ ਹੈਂਡ ਵਰਕ ਦੇ ਨਾਲ।
ਹਾਂਜੀ।
ਆ ਲੋ ਭਾਜੀ, ਸਲਵਾਰ ਦੇ ਪੌਂਚੇ ਬਾਜੂ ਨਾਲ।
ਜੀ।
ਪਿਓਰ ਨੈਚੁਰਲ ਕਰੇਪ ਦਾ ਸੂਟ ਤੇ ਆ ਲੋ ਦੁਪੱਟਾ ਨਾਲ।
ਜੀ।
ਚਾਹੇ ਤੁਸੀਂ ਲੋ ਵਿਆਹ ਸ਼ਾਦੀ ਲਈ, ਚਾਹੇ ਤੁਸੀਂ ਵੇਚਣ ਲਈ ਲੋ ਭਾਜੀ, 1700 ਰੁਪਏ ਦਾ ਸੂਟ।
ਨਹੀਂ, ਜਿਹਨੇ ਵੇਚਣ ਲਈ ਲੈਣਾ, ਰੀਸੇਲਰ ਆ, ਦੁਕਾਨਦਾਰ, ਉਹਨਾਂ ਲਈ ਕੀ ਕੀ?
ਵੱਡੇ ਫਾਇਦੇ ਭਾਜੀ, ਜਿਹੜਾ ਕੱਪੜਾ ਤੁਸੀਂ ਬਾਬੇ ਰੇਟ ਤੇ ਲੈ ਕੇ ਜਾਓ, ਸੈੱਟ ਬਾਈ ਲੈ ਜਾਓ, ਸਿੰਗਲ ਸਿੰਗਲ ਸੂਟ ਲੈ ਜਾਓ, ਜਿਹੜਾ ਕੱਪੜਾ ਨਾ ਵਿਕੇ ਵਾਪਸ ਕਰੋ, ਨਵਾਂ ਦਾਂਗੇ।
ਬਾਬੇ ਦੀ ਹੱਟੀ ਦੇ ਸੂਟ ਕਿੰਨੇ ਤੋਂ ਸ਼ੁਰੂ ਹੋ ਜਾਂਦਾ?
ਭਾਜੀ, ਬਾਬੇ ਰੇਟ ਦੇ 100 ਰੁਪਏ ਦਾ ਸੂਟ ਸਟਾਰਟ ਜੇ।
ਜੀ।
ਆਹ ਦੇਖੋ ਭਾਜੀ, ਪੈਕ ਪੈਕ ਮੁੱਠੇ, ਬੰਡਲਾਂ ਦੇ ਬੰਡਲ, ਢੇਰਾਂ ਦੇ ਢੇਰ ਭਾਜੀ, ਜਿਹੜਾ ਬਾਜ਼ਾਰ ਦੇ ਵਿੱਚ। ਆਹ ਲੋ ਜੀ, ਓਏ ਹੋਏ ਹੋਏ ਹੋਏ, ਆਹ ਲੋ ਭਾਜੀ।
ਬੁੱਲ ਬੁੱਲ ਦੇ ਆਹ ਬੁੱਲ ਬੁੱਲ ਦੇ ਬੱਚੇ ਖੋਲਣ ਲੱਗਿਆ ਵੀ ਹੁਣ।
ਮੈਂ ਕਿਹਾ ਭਾਜੀ, ਧੱਕ ਪਾ ਦਾਂਗੇ ਰੇਟਾਂ ਦੇ ਖਿਲਾਰੇ। ਆਹ ਲੋ ਭਾਜੀ, ਪੀਸ ਦੇਖੋ, ਪੌੜਾ ਸਿਲਕ ਦਾ ਕੱਪੜਾ, ਸਲਵਾਰ ਤੇ 3 ਮੀਟਰ ਭਾਜੀ, ਆ ਦੇਖੋ।
ਹਾਂਜੀ।
ਆ ਲੋ ਭਾਜੀ, ਸ਼ਰਟ ਔਰਗੈਂਜ਼ਾ ਦੀ।
ਹਾਂਜੀ।
ਇਹ ਬਾਜ਼ਾਰ 'ਚ 1800 ਦਾ, 2000 ਦਾ ਸੂਟ ਹੈ।
ਜੀ।
ਜਿਹੜਾ ਭੈਣ ਭਰਾ ਅਗਲੇ 3 ਦਿਨ ਆ ਗਏ, ਵੱਡੇ ਫਾਇਦੇ ਭਾਜੀ। 900 ਰੁਪਏ ਦਾ ਸੂਟ ਭਾਜੀ।
900 ਰੁਪਏ ਦਾ ਆਹ ਸੂਟ?
ਆਹ ਚੱਕੋ ਭਾਜੀ, 900 ਰੁਪਏ।
ਬਾਬਾ ਪਾਗਲ ਤੇ ਨਹੀਂ ਹੋ ਗਿਆ?
ਮੈਂ ਕਿਹਾ ਭਾਜੀ, ਵੱਡੇ ਫਾਇਦੇ।
ਇਹ 4000 3500 ਤੋਂ ਘੱਟ ਨਹੀਂ, ਤੁਸੀਂ ਤਾਂ ਮਜ਼ਾਕ ਕਰਨ ਲੱਗੇ, 900 ਰੁਪਏ 'ਚ ਲੋਕਾਂ ਲੈਣ ਆਉਣਾ।
ਆਹ ਦੇਖੋ ਭਾਜੀ, ਪੀਸ ਦੇਖੋ ਤੁਸੀਂ, ਇਹਦਾ ਦੁਪੱਟਾ ਦੇਖੋ ਭਾਜੀ।
ਜੀ।
ਵਿਆਹ ਸ਼ਾਦੀਆਂ ਲਈ ਵੱਡੇ ਫਾਇਦੇ ਹੋਣ ਜਾ ਰਿਹਾ। ਲੋ ਭਾਜੀ, 1500 ਰੁਪਏ ਚ।
ਜੀ।
ਭਾਜੀ, 1500 ਚੀਜ਼ ਦੇਖੋ ਬਣੀ ਹੋਈ।
ਆਹ ਦੇਖੋ ਜੀ, ਚਾਹੇ ਸ਼ਿਮਰ ਦੇ ਸੂਟ ਲੈ ਜਾਓ, ਚਾਹੇ ਸਿਲਕ ਦੇ ਲੈ ਜਾਓ, ਚਾਹੇ ਔਰਗੈਂਜ਼ਾ, ਜਿਹੜਾ ਮਰਜੀ, ਹਰ ਇੱਕ ਕੁਆਲਿਟੀ।
ਆਹ ਲੋ।
ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆ। ਇਹਦਾ ਹੱਥ ਭੁੱਖ ਲੈਂਦੀ ਦੇਖ ਦੇਖ ਕੇ। ਇਹਦਾ ਰੇਟ ਕੀ ਆ?
ਭਾਜੀ, 1500।
ਲਓ, ਆ ਵੀ ਤੁਹਾਨੂੰ 1500 ਦੇ ਵਿੱਚ ਦੇ ਦੇਣਾ ਹੈਗਾ।
ਭਾਜੀ, ਆਹ ਪੀਸ ਦਿਖਾਉਣ ਲੱਗਾ, ਪੂਰਾ ਸ਼ਹਿਰ, ਪੂਰਾ ਪੰਜਾਬ।
ਹਾਂਜੀ।
ਗਰੰਟੀ ਨਾਲ ਚੈਲੰਜ।
ਦੇਖੋ ਜੀ, ਭਾਵੇਂ ਪਿੰਡਾਂ ਤੋਂ ਤੁਸੀਂ, ਚਾਹੇ ਸ਼ਹਿਰਾਂ ਤੋਂ, ਚਾਹੇ NRI, taste ਸਾਡੇ ਕੋਲ ਸਾਰੇ ਹੀ ਆ।
ਭਾਜੀ, 5000 ਤੋਂ ਘੱਟ ਨਹੀਂ ਮਿਲੂਗਾ।
ਹਾਂਜੀ।
ਲੈ ਜਾਓ, 1500 ਰੁਪਈਆ।
ਇਹ ਵੀ 1500 ਚ
ਦੇ ਦੇਣਾ ਭਾਜੀ, ਲੋ ਇੱਕ ਥੋੜੀ ਦਾਂਗਾ ਕੋਈ।
ਨਹੀਂ, 100 ਖਾਦੀ, ਸਾਰੇ 15 1500 ਚ ਕਰ ਲੈਣੇ।
ਭਾਜੀ, 3 ਦਿਨ 5000 ਵਾਲੇ ਸੂਟ, 4000 ਵਾਲੇ ਸੂਟ। ਆਹ ਦੇਖੋ ਭਾਜੀ, ਚੀਜ਼ਾਂ ਦਾਂਗਾ ਜਲਵੇ, ਰੇਟਾਂ ਦੀ ਪਾ ਦੇਣੀ ਧੱਕ।
ਦੇਖੋ, ਭਾਵੇਂ ਤੁਸੀਂ ਕੱਪੜੇ ਦਾ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਵਿਆਹ ਸ਼ਾਦੀ ਦਾ ਕੱਪੜਾ ਲੈਣਾ, 4 ਦਿਨ 5 ਦਿਨ ਬਾਬੇ ਦੇ ਹੱਟੀ ਤੇ ਵੱਡੇ ਧਮਾਕੇ।
ਆ ਲੋ ਭਾਜੀ।
ਆਹ ਦੇਖੋ, ਬੁੱਲ ਬੁੱਲ ਦੇ ਬੱਚੇ ਵਰਗੇ ਸੂਟ 5-5000 ਵਾਲੇ 15-1500 ਚ ਕਰਤੇ, ਲੈ ਜਾਓ, ਵੱਡੇ ਫਾਇਦੇ ਆ।
ਭਾਜੀ, ਇੱਕ ਤੋਂ ਇੱਕ ਆਈਟਮ ਮਿਲੂਗੀ, ਇੱਕ ਤੋਂ ਇੱਕ ਡਿਜ਼ਾਈਨ ਮਿਲੇਗਾ। ਅੱਜ ਦੀ ਵੈਰਾਈਟੀ ਭਾਜੀ। ਹਲੋ ਲਖਨਵੀ ਸੂਟ, ਪਿਓਰ ਕਰੇਪ ਦਾ ਡਿਜੀਟਲ।
ਹਾਂਜੀ।
3000 3500 ਦਾ ਸੂਟ।
ਹੈਗਾ।
1000 ਰੁਪਏ।
1000 ਰੁਪਏ ਚ ਦੇਖੋ, 100 ਰੁਪਈਆ ਨਹੀਂ, 500 ਨਹੀਂ, 1000 ਨਹੀਂ, ਇੱਕ ਇੱਕ ਸੂਟ ਪਿੱਛੇ 2-2000 ਦਾ ਫਰਕ ਕੱਢਤਾ ਬਾਬੇ ਦੀ ਹੱਟੀ ਨੇ।
ਦੇ ਦੇਣਾ ਭਾਜੀ। ਆ ਲੋ ਭਾਜੀ, ਆ ਦੇਖੋ, 6-6000 ਵਾਲੇ, 8-8000 ਵਾਲੇ ਸੈਮੀ ਸਟਿਚ designer suits.
ਹਾਂਜੀ।
ਭਾਜੀ, ਭੈਣਾਂ ਭਰਾਵਾਂ ਲਈ ਧਮਾਕਾ ਬਾਦਾ 2500 ਰੁਪਏ ਨੂੰ ਕਰਤਾ ਜੀ।
ਬਾਬਾ ਜੀ, ਲਹਿੰਗੇ ਸ਼ਹਿੰਗੇ, ਸ਼ਰਾਰੇ ਗਰਾਰੇ ਸਾਰੇ ਹੈਗੇ ਆ?
ਸਭ ਕੁਛ ਭਾਜੀ, ਤੁਹਾਨੂੰ ਇੱਕ ਇੱਕ ਪੀਸ ਦਿਖਾਉਂਦੇ ਆ, ਜਲਵਾ ਦਿਖਾਉਂਦੇ ਆ, ਦੇਖੋ।
ਆਹ ਦਾ 6500 7000 ਦਾ ਸੂਟ ਆ, ਰੈੱਡ ਸੂਟ।
ਭਾਜੀ, ਬਾਬੇ ਦੀ ਹੱਟੀ ਦਾ 1000 ਰੁਪਏ ਜੇ। ਆ ਲੋ ਫੜੋ, 1000 ਰੁਪਏ ਕਰਤਾ।
ਲਓ, ਆਹ ਦੇਖੋ ਜੀ, ਹਜ਼ਾਰ ਹਜ਼ਾਰ ਰੁਪਏ ਚ ਰੈੱਡ ਸੂਟ ਦੇ ਰਹੇ ਆ। ਦਾਜ ਵੇਲੇ ਜਿੰਨੀ ਕੱਪੜਾ ਲੈਣਾ, ਵੱਡੇ ਫਾਇਦੇ ਹੋ ਰਹੇ ਆ। ਛੇਤੀ ਆ ਜਾਓ, ਬਾਜ਼ਾਰ 'ਚ ਆ ਕੇ ਲੁੱਟ ਨਾ ਕਰਾਓ।
ਆ ਪੀਸ ਦੇਖੋ, ਆ ਡਰੈਸਾਂ ਦੇਖੋ ਭਾਜੀ, ਚੀਜ਼ਾਂ ਦੇਖੋ ਬਣੀਆਂ ਹੋਈਆਂ ਅਨਾਰਕਲੀਆਂ। ਆਹ ਦੇਖੋ ਪੀਸ ਨੇੜੇ ਕਰਕੇ ਦਿਖਾ ਦੇ ਭਾਈ।
ਇਹ ਬਾਈ ਜੀ, ਸਾਨੂੰ ਪਤਾ ਬਾਜ਼ਾਰ 'ਚ ਜਿੱਥੋਂ ਮਰਜ਼ੀ 17 18,000 ਦਾ ਲੈ ਲਓ, ਕਿਤੇ 15 ਦਾ ਹੀ ਮਿਲ ਜਾਂਦਾ ਹੈਗਾ। ਆਪਣਾ ਰੇਟ ਦੱਸੋ ਕੀ ਆ?
ਭਾਜੀ, ਓਰੀਜਨਲ ਪੀਸ 13,000 ਰੁਪਏ ਚ ਦਾਂਗਾ, ਪੂਰੇ ਪੰਜਾਬ ਦੀ ਚੈਲੰਜ ਹੈ। ਕਲਕੱਤੇ ਦੇ ਰੇਟ ਤੇ ਕੱਪੜਾ ਲਓ।
ਤੁਸੀਂ ਕਰੀ ਕੀ ਜਾਂਦੇ ਹੋ? ਸਾਰੇ ਹੀ ਪਾਸੇ ਮਿੱਟੀ ਦੇ ਰੇਟ।
ਆਹ ਲੋ ਭਾਜੀ, 10,500 ਰੁਪਏ ਦਾ ਸੂਟ।
ਹਾਂਜੀ।
ਆ ਦੇਖੋ ਪੀਸ।
ਆ ਜਿਹੜੇ ਬਾਜ਼ਾਰ ਤੁਸੀਂ 16,000, 17,000, 18,000 ਉਹ ਸੂਟ ਦਿਖਾ ਰਹੇ ਆ।
ਭਾਜੀ 10,500।
ਦੇਖੋ, 100 ਰੁਪਏ ਦਾ ਸੂਟ ਸ਼ੁਰੂ ਆ ਭਾਵੇਂ।
ਉਹ ਵੀ ਨਹੀਂ ਦੇਣਾ ਆਪਾਂ 10,500 ਦਾ। ਲਓ ਫੜੋ, 4200 ਚ ਲੈ ਜਾਓ।
ਅੱਛਾ, 10,500 ਦਾ ਨਹੀਂ ਹੈਗਾ ਇਹ?
ਭਾਜੀ 10,500 ਬਾਜ਼ਾਰ ਦਾ ਰੇਟ ਹੈ, 12,000 ਰੇਟ ਆ, ਆਪਣਾ 4200 ਰੁਪਏ ਰੇਟ ਆ ਭਾਜੀ।
ਤੁਹਾਡਾ ਲਓ ਆ ਲਓ, ਆ ਵੀ 4200 ਦਾ ਲੈ ਜਾਓ। ਦੇਖੋ ਫਾਇਦਾ ਕੀ ਹੈ, ਚਾਹੇ ਜਿੱਦਾਂ ਦੇ ਤੁਸੀਂ ਜੇ ਤੁਹਾਡਾ ਬਜਟ ਆ, ਤੁਸੀਂ 5000 ਦੀ ਸ਼ਾਪਿੰਗ ਕਰਨੀ, 50,000 ਦੀ ਕਰਨੀ, ਭਾਵੇਂ 5 ਲੱਖ ਦੀ, ਤੁਹਾਡੇ ਬਜਟ ਅਨੁਸਾਰ ਇਥੇ ਕੱਪੜਾ ਮਿਲ ਜਾਂਦਾ ਹੈਗਾ।
ਸਰ ਵੱਡਾ ਧਮਾਕਾ ਭਾਜੀ, ਆਹ ਲਓ ਚੀਜ਼ ਦੇਖੋ ਬਣੀ ਹੋਈ, 8500 ਰੁਪਏ ਦਾ ਸੂਟ ਭਾਜੀ।
ਹਾਂਜੀ।
ਵੱਡੇ ਫਾਇਦੇ ਦਾ ਮਿਲਣਾ ਬਾਬੇ ਦਾ ਪੀਸ ਦੇਖ ਲਓ, ਪਿਓਰ ਨੈਚੁਰਲ ਕਲਰ, ਹੈਵੀ ਹੈਂਡ work ਨਾ 2500 ਰੁਪਏ ਕਰਤਾ ਭਾਜੀ।
ਲਓ, ਕੋਈ 8000 ਨਹੀਂ, ਕੋਈ 8500 ਨਹੀਂ, ਕੋਈ 9000 ਨਹੀਂ, ਲੈ ਜਾਓ 2500 ਚ। ਮਤਲਬ 5000 ਦੇ ਦੋ ਸੂਟ ਦੇ ਦੇਣੇ ਇੱਧਰ ਤੁਹਾਨੂੰ।
ਭਾਜੀ ਆਹ ਦੇਖੋ ਚੀਜ਼ਾਂ ਤੁਸੀਂ, ਪਿਓਰ ਕਰੇਬ ਨੈਚੁਰਲ ਦੇ ਸੂਟ ਜਿਹੜੇ 4-4000 ਰੁਪਏ ਨੂੰ ਸੂਟ ਮਿਲਦੇ ਆ ਬਾਜ਼ਾਰ 'ਚ। ਦੇਖੋ ਜਿਹੜਾ ਨੇੜੇ ਕਰਕੇ ਦਿਖਾ ਦਿਓ, ਚਨੌਣ ਛਪਾਉਣ ਦੇ ਦੁਪੱਟਿਆਂ ਨਾਲ ਭਾਜੀ।
ਹਾਂਜੀ।
ਆ ਲਓ ਫੜੋ, 1500 ਰੁਪਏ ਦਾ ਕਰਤਾ ਸੂਟ।
ਦੇਖੋ ਆਉਣਾ ਕਿੱਥੇ ਤੁਸੀਂ, ਜ਼ਿਲ੍ਹਾ ਜਲੰਧਰ, Jamsher Khas ਹੈਗਾ, ਨੰਬਰ ਵੀ ਸਕਰੀਨ ਤੇ ਆ, ਫੋਨ।
ਆ ਲੋ ਜੀ, ਜ਼ਿਲ੍ਹਾ ਜਲੰਧਰ, Jamsher Khas, ਬਾਬੇ ਦਾ ਡਿਜ਼ਾਈਨਰ ਪੀਸ ਗਰਲਿਸ਼ ਭਾਜੀ 1200 ਰੁਪਏ ਦਾ ਕਰਤਾ ਜੇ।
ਲਓ, ਚਾਹੇ ਕਿਸੇ ਨੂੰ ਭਾਰੇ ਭਾਰੇ ਚਾਹੀਦੇ, ਕਿਸੇ ਨੂੰ ਸਿੰਪਲ, ਕਿਸੇ ਨੂੰ ਡਿਜ਼ਾਈਨਰ, ਕਿਸੇ ਨੂੰ ਬੁਟੀਕਾਂ ਦੇ ਸੂਟ, ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਹੈ। 4 ਦਿਨ ਵੱਡੀ ਸੇਲ ਆ।
ਵੱਡੇ ਫਾਇਦੇ, ਵੱਡੇ ਧਮਾਕੇ ਹੋਣ ਜਾ ਰਹੇ ਆ ਭਾਜੀ, ਵੱਡੇ ਫਾਇਦੇ। ਇੱਕ ਇੱਕ ਸੂਟ ਬਾ ਕਮਾਲ ਹੋਣ ਜਾ ਰਿਹਾ। ਲੋ ਭਾਜੀ ਪੀਸ, ਆਹ ਦੇਖੋ ਰੈੱਡ ਕਲਰ ਦਾ ਸੂਟ, ਓਏ ਹੋਏ ਕਰਾ ਦੇਣੀ ਹੈ ਭਾਜੀ। ਆ ਦੇਖੋ,
ਤੋਬਾ ਤੋਬਾ ਹੋਈ ਪਈ ਆ ਕਹਿੰਦੇ ਚਾਰੇ ਹੀ ਪਾਸੇ।
ਆਹ ਦੇਖੋ ਭਾਜੀ ਪੀਸ ਤੇ ਆਲੋ ਦੁਪੱਟਾ ਚਨਾਉਣ ਛਪਾਉਣ ਦਾ, ਵਿਆਹ ਸ਼ਾਦੀਆਂ ਲਈ ਵੱਡੇ ਫਾਇਦੇ, 2500 ਚ ਲੈ ਜਾਓ।
ਲਓ, ਆ ਵੀ 2500 ਦੇ ਵਿੱਚ ਕਰਤਾ। ਦੇਖੋ 25-2500 ਦੇ ਵਿੱਚ ਕਿੰਨੇ ਹੈਵੀ ਚੀਜ਼ਾਂ, ਰੰਗ ਸਾਰੇ।
ਮੈਂ ਕਿਹਾ ਭਾਜੀ ਐਦਾਂ ਦੀਆਂ ਚੀਜ਼ਾਂ, ਐਦਾਂ ਦੇ ਖਿਲਾਰੇ, ਐਦਾਂ ਦੇ ਧਮਾਕੇ, ਆਹ ਲਓ ਬਾਬੇ ਦੀ ਹੱਟੀ ਤੇ ਭਾਜੀ 1500।
ਚਾਹੇ ਆ ਵੀ 1500 ਚ ਕਰਤਾ। ਦੇਖੋ, ਚਾਹੇ ਤੁਸੀਂ ਕੁੜੀਆਂ ਚਿੜੀਆਂ ਲਈ ਕੱਪੜੇ ਲੈਣਾ, ਮਿਡਲੇ ਦੇ ਲੈਣਾ, ਬਜ਼ੁਰਗਾਂ ਲੈਣਾ, ਸਾਰਿਆਂ ਲਈ ਵੈਰਾਈਟੀ ਬਹੁਤ ਸੋਹਣੀ ਆ
ਆਹ ਦੇਖੋ ਭਾਜੀ ਪੀਸ ਤੁਸੀਂ, ਇੱਕ ਤੋਂ ਇੱਕ ਸੂਟ, ਇੱਕ ਤੋਂ ਇੱਕ ਦੁਪੱਟਾ, ਇੱਕ ਤੋਂ ਇੱਕ ਜਲਵਾ ਭਾਜੀ। ਆਹ ਲਓ ਭਾਜੀ 800 ਰੁਪਏ ਦਾ ਸੂਟ ਭਾਜੀ, 800 ਰੁਪਏ ਦੇ ਦੇਣਾ ਭਾਜੀ।
ਜੀ। 800 ਰੁਪਏ ਚ ਹੈਵੀ ਜਾਲ ਬਣਿਆ, ਫਰੰਟ ਦੇਖ ਲਓ
ਭਾਜੀ ਕਾਲੀ ਕੋਈ ਨਹੀਂ, ਹੋਲਸੇਲ ਦੀ ਦੁਕਾਨ ਤੇ ਆਏ ਹੋ ਤੁਸੀਂ, ਕੱਪੜਾ ਇੱਥੇ ਹੋਲਸੇਲ 'ਚ ਮਿਲਦਾ। ਆਹ ਦੇਖੋ, ਆਹ ਮੈਂ ਭਾਜੀ ਤੁਹਾਨੂੰ ਗਲਾਸ ਟਿਸ਼ੂ ਦਾ ਸੂਟ ਦੇਣ ਲੱਗਾ ਜਿਹੜਾ ਬਾਜ਼ਾਰ 'ਚ 3000 ਦਾ।
ਹਾਂਜੀ।
ਆਹ ਦੇਖੋ ਸਲਵਾਰ ਦੇ ਪਹੁੰਚੇ,
ਜੀ।
ਐ ਲੋ ਭਾਜੀ ਸ਼ਰਟ ਧੱਕ ਪਾਉਣ ਵਾਲੀ, ਤੇ ਆਹ ਲੋ ਭਾਜੀ ਦੁਪੱਟਾ ਨਾਲ।
ਹਾਂਜੀ। ਜੀ।
ਬਾਜ਼ਾਰ 'ਚ 2000 2200, ਬਾਬੇ ਦੇ 1000 ਰੁਪਏ ਪੀਸ।
ਲਓ, ਆ ਵੀ ਤੁਸੀਂ ਅੱਧੇ ਰੇਟ ਕਰਤੇ ਆ, 2-2000 ਵਾਲੇ 1000 1000 ਚ ਬਾਬੇ ਦੀ ਹੱਟੀ ਤੇ। ਚਾਰੇ ਪਾਸੇ ਦੇਖੋ, ਬਾਹਰ ਵੀ ਦੇਖੋ, ਅੰਦਰ ਵੀ ਦੇਖੋ, ਕਸਟਮਰ ਆਈ ਜਾਂਦੇ ਆ। ਇੱਥੇ ਕੋਈ ਮੰਦਾ ਨਹੀਂ, ਕੋਈ ਸਰਾਧ ਨਹੀਂ, ਕੋਈ ਕੁਛ ਨਹੀਂ। ਲੋਕਾਂ ਨੂੰ ਪਤਾ ਵੀ ਸਾਡੇ ਫਾਇਦੇ ਹੋਣੇ ਆ। ਲੱਖ ਵਾਲਾ ਕੱਪੜਾ 30,000 ਚ ਮਿਲਣਾ, 5000 ਵਾਲਾ ਸੂਟ 15 ਚ ਮਿਲਣਾ, ਇਸ ਲਈ ਲੋਕ ਆ ਰਹੇ ਆ।
ਦੇਖੋ ਭਾਜੀ ਜਿਹੜੇ ਸ਼ੋਰੂਮਾਂ ਜਾ ਕੇ 30-30 ਹਜ਼ਾਰ ਰੁਪਏ ਨੂੰ ਸੂਟ ਮਿਲਦੇ ਆ, ਕਿੰਨੇ ਨੂੰ
ਹਾਂਜੀ। 30,000, 32,000, 35,000 ਇਦਾਂ ਮਿਲਦੇ ਆ, ਮਿਲਦੇ ਆ।
ਮਿਲਦੇ ਆ ਨਾ ਜੀ? ਆਹ ਦੇਖੋ ਬਾਬੇ ਰੇਟ ਤੇ ਅਵੇਲੇਬਲ ਆ, ਪਰ ਰੇਟ ਹੋਲਸੇਲ ਦਾ ਲੱਗੇਗਾ।
ਹੂੰ ਹੂੰ
ਐਦਾਂ ਦੇ ਤੋਹਫੇ ਆ ਦੇਖੋ ਚੀਜ਼ਾਂ,
ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਸਾਨੂੰ ਦੇਖ ਰਹੇ ਆ ਦਰਸ਼ਕ, ਉਹਨਾਂ ਦੀਆਂ ਚੀਜ਼ਾਂ ਇਹ।
ਭਾਜੀ, ਆ ਚੀਜ਼ ਦੇਖੋ ਬਣੀ ਹੋਈ।
ਲਗਜ਼ਰੀ ਸੂਟ, ਲਗਜ਼ਰੀ ਗੱਡੀਆਂ ਵਰਗੇ ਸੂਟ ਤੁਹਾਨੂੰ ਦਿਖਾ ਰਹੇ ਆ, ਦੇਖੋ।
14,000 ਰੁਪਏ ਰੇਂਜ ਸੂਟ ਦਾਂਗੇ ਓਪਨ ਚੈਲੰਜ ਦੇ ਨਾਲ ਭਾਜੀ, ਚੀਜ਼ ਦੇਖ ਲਓ।
ਜੀ ਦੇਖੋ, ਜਿਹੜੇ ਤੁਸੀਂ 30 30,000, 32 32,000 ਸੂਟਾਂ ਦੇ ਖਰਚਦੇ ਹੋ ਵੱਡੇ ਸ਼ੋਰੂਮਾਂ ਤੇ, ਇੱਥੇ ਉਹੀ 12 12, 14 14,000 ਚ।
ਆ ਦੇਖੋ ਭਾਜੀ ਪੀਸ, ਆਹ ਦੇਖੋ ਚੀਜ਼ ਬਣੀ ਹੋਈ, ਕੰਮ ਦਿਖਾਓ ਨੇੜੇ ਕਰਕੇ।
ਜੀ ਦੇਖੋ, ਘੇਰਾ ਚੈੱਕ ਕਰ ਲਓ, ਫਰੰਟ ਦੇਖੋ, ਬਾਹਾਂ, ਸੂਟ ਦਾ ਸੋਹਣਾ, ਸੂਟ ਦੇ ਉੱਤੇ ਦੁਪੱਟਾ ਦੇਖੋ।
ਉਹ ਭਾਜੀ ਮੈਂ ਕਿਹਾ ਐਂਡ ਕਰਾ ਦੇਣੀ ਆ ਪੀਸ ਦੇਖੋ, ਧੱਕ ਪਾ ਦੇਣੀ ਆ, ਵੈਰਾਈਟੀਆਂ ਖੋਲੀ ਦੀਆਂ, ਚੀਜ਼ਾਂ ਖੋਲੀਆਂ ਨਵੀਆਂ ਨਵੀਆਂ ਦੇ ਧਮਾਕੇ ਪਾਤੇ ਆ ਭਾਜੀ।
ਦੇਖੋ ਦੁਪੱਟੇ ਨੇ ਤਾਂ ਬਹਿ ਬਹਿ ਕਰਾ ਕੇ ਦੇਖੋ। ਦੇਖੋ ਕਾਰੀਗਰ ਆਪਣੇ ਬਿਠਾਤੇ ਆ ਤੁਸੀਂ। ਆ ਦੇਖੋ, ਬਰੀਕੀ ਦਾ ਕੰਮ ਚੈੱਕ ਕਰ ਲਓ ਤੁਸੀਂ। ਇਹ ਮੈਂ ਕਹਿੰਦਾ ਸਾਰੇ ਰੂਹ ਖੁਸ਼ ਹੁੰਦੀ ਆ, ਹਰ ਕਿਸੇ ਲਈ ਚੀਜ਼ਾਂ ਨਵੀਆਂ ਨਵੀਆਂ ਲੇਟੈਸਟ ਬਾਬੇ ਦੀ ਹੱਟੀ ਤੇ ਆ ਗਈਆਂ ਆ।
ਆ ਲੋ ਭਾਜੀ, ਪਿਓਰ ਕਰੇਪ ਵਿਆਹ ਸ਼ਾਦੀਆਂ ਲਈ ਬ੍ਰਾਈਡਲ ਪੀਸ ਭਾਜੀ, ਇਹ ਦੇਖੋ। ਇਦਾਂ ਦੇ ਪਾਰਟੀ ਵੇਅਰ ਸੂਟ ਤੁਸੀਂ ਗਿਫਟ ਕਰਨੇ ਆਣੇ ਹੈਵੀ ਹੈਵੀ। ਭਾਜੀ ਰੈੱਡ ਕਲਰ, ਮਜੰਟਾ ਕਲਰ ਚ ਸਪੈਸ਼ਲ ਮਿਲੇਗਾ।
ਹਾਂਜੀ
ਆ ਲੋ ਭਾਜੀ, ਹੈਵੀ ਜਾਲਨਾ ਸੂਟ।
ਹਾਂਜੀ,
ਭਾਜੀ ਨਾ 8000 ਨਾ 9000, 2900 ਰੁਪਏ ਦਾ ਸੂਟ ਭਾਜੀ।
ਲਓ ਆ ਵੀ ਦੇਖੋ, 3000 ਤੋਂ ਵੀ ਘੱਟ ਕਰਤਾ ਰੇਟ। ਦੇਖੋ ਲਾਈਟ ਕਲਰ ਬਹੁਤ ਆ, ਡਾਰਕ ਕਲਰ ਬਹੁਤ ਆ। ਆਹ ਦੇਖੋ, ਆਹ ਭਾਰੇ ਭਾਰੇ ਲਹਿੰਗੇ ਨੂੰ ਮਾਤ ਪਾਉਣ ਵਾਲਾ ਸੂਟ ਤੁਹਾਨੂੰ ਅਸੀਂ ਦਿਖਾ ਦਿੱਤਾ ਆ।
ਆਹ ਦੇਖੋ ਭਾਜੀ ਜੀ, ਆਹ ਲੋ ਭਾਜੀ, ਆ ਦੇਖੋ ਸ਼ਰਟ ਦਾ ਫਰੰਟ ਦੇਖੋ, ਆ ਬੈਕ ਦੇਖੋ, ਸਲਵਾਰ ਕਰੇਬ ਦੀ ਦੇਖੋ ਭਾਜੀ ਨਾਲ, ਤੇ ਰੇਟ ਪੂਰੇ ਪੰਜਾਬ ਨਾਲ ਸਸਤਾ। ਇਹ ਬਾਜ਼ਾਰ 'ਚ 15,000 ਤੋਂ ਘੱਟ ਪੀਸ ਨਹੀਂ ਮਿਲੂਗਾ। ਗਲਾ ਇੱਥੇ ਬਣਨਾ ਜਿਹਾ ਦੇਖੋ।
ਹਾਂਜੀ, ਤੇ ਬਾਬੇ ਦੇ ਰੇਟ ਕੀ ਹੈਗਾ?
ਭਾਜੀ ਦਾਂਗੇ ਸਿਰਫ 7000 ਰੁਪਏ ਦਾ।
ਲਓ ਆ ਵੀ 15,000 ਵਾਲਾ ਪੀਸ 7000 ਚ। ਸਾਡੇ ਕੋਲ 100 ਰੁਪਏ ਦਾ ਸੂਟ ਸ਼ੁਰੂ ਆ, 200 ਲੈ ਲਓ, 500 ਲੈ ਲਓ, 1000 ਦਾ ਲੈ ਲਓ, ਭਾਵੇਂ 10,000 ਦਾ ਲੈ ਲਓ। ਆਹ ਦੇਖੋ, ਇਹ ਚੀਜ਼ਾਂ ਉਹ ਦਿਖਾ ਰਹੇ ਆ ਜਿਹੜੀਆਂ ਹਜੇ ਦੁਕਾਨਦਾਰਾਂ ਨੇ ਆਪਣੀ ਦੁਕਾਨਾਂ ਤੇ ਲੈ ਕੇ ਆਉਣੀਆਂ, ਬਾਬੇ ਦੀ ਹੱਟੀ ਤੇ ਪਹਿਲਾਂ ਹੀ ਆ ਚੁੱਕੀਆਂ ਆ।
ਭਾਜੀ ਆਹ ਲੋ ਪਿਓਰ ਕਰੇਬ ਨੈਚੁਰਲ ਦਾ ਸੂਟ, ਤੇ ਆਹ ਦੇਖੋ ਭਾਜੀ ਇਹਦਾ ਦੁਪੱਟਾ।
ਜੀ।
ਆਹ ਲੋ ਜੀ, ਔਰਗੈਂਜ਼ਾ ਡਿਜੀਟਲ ਦਾ ਦੁਪੱਟਾ, ਪਿਓਰ ਨੈਚੁਰਲ ਕਰੇਬ ਦਾ ਸੂਟ ਭਾਜੀ। ਰੇਟ ਪਤਾ ਕੀ ਦੇਣ ਜਾ ਰਹੇ ਆ?
ਮਿੱਟੀ ਦੇ ਰੇਟ
1500 ਰੁਪਏ।
1500 ਦਾ ਸੂਟ ਆ।
ਆਹ ਲੋ ਭਾਜੀ, ਆ ਵੀ ਲੋ
ਆਹ ਦੇਖੋ, ਵੱਡਾ ਧੱਕ ਤਾਂ ਇਹ ਪੈ ਰਹੀ ਆ ਵੀ 15-1500 ਦੇ ਵਿੱਚ ਕੋਈ ਇਹ 4000 ਦਾ ਸੂਟ ਆ, ਕੋਈ 5000 ਦਾ, ਕੋਈ 6000 ਦਾ, ਪਰ ਅਸੀਂ 15-1500 ਚ ਦੇ ਦੇਣੇ ਆ।
ਦੇਖੋ ਤਾਂ ਚੀਜ਼ਾਂ। ਆਹ ਲੋ, ਆਹ ਦੇਖੋ ਭਾਜੀ ਪੀਸ, ਕੱਲਾ ਕੱਲਾ ਸੂਟ ਜਲਵਾ ਭਾਜੀ। ਐਂਡ ਕਰਾ ਦੇਣੀ ਹੈ ਰੇਟਾਂ ਦੀ। ਜਿਨ੍ਹਾਂ ਭੈਣ ਭਰਾਵਾਂ ਨੇ ਵੇਚਣ ਲਈ ਕੱਪੜਾ ਲੈਣਾ, ਵੱਡੇ ਫਾਇਦੇ ਹੋਣੇ ਆ। ਜਿਹੜਾ ਕੱਪੜਾ ਨਾ ਵਿਕਿਆ ਵਾਪਸੀ ਹੋ ਜਾਊਗਾ, ਤੁਸੀਂ ਟੈਨਸ਼ਨ ਨਹੀਂ ਲੈਣੀ, ਭਰਾ ਦੇ ਹੁੰਦੇ ਆ। ਦੇਖੋ ਭਾਜੀ ਨੈਚੁਰਲ ਦਾ ਸੂਟ, ਦੁਪੱਟਾ ਦੇਖੋ ਨਾਲ, ਰੰਗ ਵੀ ਦਾਂਗੇ 8 8 9 9।
ਹਾਂਜੀ,
ਪੂਰੇ ਪੰਜਾਬ ਦੀ ਗਰੰਟੀ, ਵਿਆਹ ਸ਼ਾਦੀਆਂ ਲਈ ਜਿਨ੍ਹਾਂ ਨੇ ਕੱਪੜਾ ਲੈਣਾ ਗਰੰਟੀ ਨਾਲ ਭਾਜੀ। ਆ 3000 ਦਾ ਸੂਟ ਆ, ਚੱਕੋ 1500।
1500 ਦੇ ਵਿੱਚ ਇਹ ਵੀ ਕਰਦਾ।
ਭਾਜੀ ਇੱਕ ਤੋਂ ਇੱਕ ਚੀਜ਼। ਆਹ ਦੇਖੋ ਭਾਜੀ, ਆਹ ਪੀਸ ਦੇਖੋ,
ਦੇਖੋ ਯੈਲੋ ਕਲਰ ਉਹਦੇ ਬਹੁਤ ਪਸੰਦ ਹੁੰਦਾ,
ਸਲਵਾਰ ਦੇ ਪੌਂਚੇ ਕੱਢੇ ਹੋਏ,
ਫਰੰਟ ਵੀ, ਘੇਰੇ ਵੀ, ਦੁਪੱਟੇ ਵੀ ਜਾਲ।
ਐਦਾਂ ਦੇ ਦੁਪੱਟੇ। ਉਹ 5 5 7 7 ਹਜ਼ਾਰ ਵਾਲਾ ਸੂਟ 2500 ਰੁਪਏ ਕਰਤਾ ਭਾਜੀ।
ਲਓ ਆਹ 2500, ਦੇਖੋ ਗਾਰੰਟੀ ਆ, ਜੇ ਕੋਈ ਹੋਰ ਦੇ ਜਵੇ, ਅਸੀਂ ਜੋ ਰੇਟ ਬੋਲ ਰਹੇ ਆ ਉਹ ਰੇਟ ਸਾਨੂੰ ਦੇ ਵੀ ਦੇਣਾ ਆ।
ਭਾਜੀ ਓਰੀਜਨਲ ਫੁੱਟ ਵਾਲਾ ਆਰਟੀਕਲ ਆ, ਆਹ ਦੇਖੋ ਠੀਕ ਹੈ ਜੀ, ਆ ਸਾਹਮਣੇ ਰੱਖਤਾ, ਰੇਟਾਂ ਦਾ ਖਲਾਰਾ ਪਾਤਾ। ਚੀਜ਼ਾਂ ਤੁਸੀਂ ਦੇਖ ਲਓ, ਵਿਜ਼ਿਟ ਕਰ ਲਓ, ਵੱਡੇ ਫਾਇਦੇ ਹੋਣਗੇ ਬਾਬੇ ਦੀ ਹੱਟੀ ਤੇ। ਆ ਲਓ ਭਾਜੀ, 2500 ਰੁਪਏ ਚ ਡਿਜ਼ਾਈਨਰ ਪੀਸ ਲੈ ਜਾਓ ਜੀ।
ਦੇਖੋ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ, ਤੁਹਾਡੇ ਵੱਡੇ ਫਾਇਦੇ। ਕੱਪੜਾ ਜਿੰਨਾ ਮਰਜ਼ੀ ਲੈ ਜਾਓ, ਜੇ ਕੱਪੜਾ ਨਹੀਂ ਵਿਕਿਆ ਤੇ ਤੁਸੀਂ ਵਾਪਸ ਕਰਕੇ ਬਦਲ ਕੇ ਲੈ ਜਾਓ।
ਆਹ ਦੇਖੋ ਭਾਜੀ।
ਵਾਪਸੀ ਦੀ ਗਾਰੰਟੀ ਵੀ ਆ। ਹੋਰ ਦੁਕਾਨਦਾਰ 1 ਘੰਟੇ ਬਾਅਦ ਵੀ ਵਾਪਸੀ ਲੈਂਦਾ, ਪਰ ਬਾਬੇ ਦੀ ਹੱਟੀ ਤੁਹਾਡੇ ਨਾਲ ਖੜੀ ਆ।
ਆ ਲਓ ਭਾਜੀ, ਲਹਿੰਗਾ ਅਨਾਰਕਲੀ ਸਟਾਈਲ ਦਾ ਦੇਖੋ, ਪਿਓਰ ਕਰੇਬ ਲਹਿੰਗਾ।
ਲਓ। ਬਾਬੇ ਦੀ ਹੱਟੀ ਨੇ ਕਰਤਾ ਐਲਾਨ, ਕਹਿੰਦੇ ਹੁਣ ਲਹਿੰਗਾ ਨਹੀਂ ਰਿਹਾ ਮਹਿੰਗਾ।
ਆ ਲਓ ਭਾਜੀ, ਆ ਲਓ ਅਨਾਰਕਲੀ ਸਟਾਈਲ ਪੈਪਲਨ ਚ ਦੇਖੋ ਕਿੰਨਾ ਸ਼ਾਨਦਾਰ ਪੀਸ।
25,000 ਦਾ।
ਭਾਜੀ, ਭੈਣਾਂ ਭਰਾਵਾਂ ਲਈ ਕੱਲਾ 8500 ਰੁਪਏ ਦਾ।
ਆ ਲਓ, 25 25,000, 20 20,000 ਚ ਸ਼ੋਰੂਮਾਂ 'ਚ ਵਿਕਦੇ ਆ, ਇੱਥੇ 25 25,000 ਵਾਲੇ 8500 ਚ।
ਵੱਡੇ ਫਾਇਦੇ ਭਾਜੀ, ਵੱਡੇ ਫਾਇਦੇ। ਬਾਕੀ ਭੈਣਾਂ ਭਰਾਵਾਂ ਨੂੰ ਦੱਸ ਦਈਏ, ਵਿਜ਼ਿਟ ਕਰੋ, ਰਸ਼ ਬਹੁਤ ਹੈ, ਪਰ ਅਸੀਂ ਵੀਡੀਓ ਤਾਂ ਪਾਈ ਹੈ ਵੀ ਭੈਣਾਂ ਭਰਾਵਾਂ ਨੂੰ ਪਤਾ ਲੱਗ ਜਾਏ ਵੀ 3 ਦਿਨ ਸੇਲ ਹਾਲੇ ਹੋਰ ਹੈਗੀ ਹੈ। ਸੋਮਵਾਰ, ਮੰਗਲਵਾਰ, ਬੁੱਧਵਾਰ ਵੱਡੇ ਫਾਇਦੇ ਹੋਣ ਜਾ ਰਹੇ ਆ। ਜ਼ਿਲ੍ਹਾ ਜਲੰਧਰ, Jamsher Khas, ਬਾਬੇ ਦੀ ਹੱਟੀ, ਤੁਹਾਡੀ ਆਪਣੀ ਹੱਟੀ। ਨੰਬਰ ਹੈ 9888804723। ਜਲਦੀ ਮਿਲਦੇ ਆ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇਣਾ, ਸ਼ੇਅਰ ਟੂ ਗਰੁੱਪ ਕਰ ਦਿਓ। ਸਤਿ ਸ੍ਰੀ ਅਕਾਲ ਜੀ।
ਸੋ ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਹੈਗਾ, ਤੁਸੀਂ ਫੋਨ ਕਰ ਲਓ। ਬਹੁਤ ਵੱਡੇ ਫਾਇਦੇ। ਲੋਕ ਜੰਮੂ ਕਸ਼ਮੀਰ ਤੋਂ ਵੀ ਆ ਗਏ ਆ, ਹਿਮਾਚਲ ਤੋਂ ਵੀ ਆ ਗਏ ਆ, ਰਾਜਸਥਾਨ ਤੋਂ ਵੀ ਆ ਗਏ ਆ, ਹਰਿਆਣਾ ਤੋਂ ਵੀ ਆ ਗਏ ਆ। ਤੇ ਤੁਸੀਂ ਪੰਜਾਬ 'ਚ ਨੇੜੇ ਤੇੜੇ ਪਿੰਡਾਂ 'ਚ ਬੈਠੇ ਹੋ, ਸ਼ਹਿਰਾਂ 'ਚ ਬੈਠੇ ਹੋ, ਆ ਜਾਓ। 1 ਲੱਖ ਦਾ ਕੱਪੜਾ 30,000 'ਚ ਗਾਰੰਟੀ ਆ। ਭਾਰੇ ਭਾਰੇ ਲਹਿੰਗੇ, ਸ਼ਰਾਰੇ, ਗਰਾਰੇ, ਹੈਵੀ ਸੂਟ, ਸਾਰੀਆਂ ਚੀਜ਼ਾਂ ਤਿੰਨ ਤਿੰਨ ਗੁਣਾ ਤਿੱਗਣੇ ਤਿੱਗਣੇ ਰੇਟ ਘੱਟ ਕਰਤੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗਰ, Saanjh Tv, Jamsher Khas.